ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ। ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ। ਇਹ ਧਿਆਨ ਨਾਲ ਉਚਾਰਨ ਕਰਨਾ। ਪੁਰਾਤਨ ਸਰੂਪਾਂ ਦੇ ਵਿੱਚ ਇਸੇ ਤਰ੍ਹਾਂ ਹੀ ਲਿਖਿਆ ਹੋਇਆ ਹੈ, ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ, ਦੱਦੇ ਦੇ ਲਾਂ ਦੇ ਨਾਲ ਲਿਖਿਆ ਹੋਇਆ, ਇਹ ਉਚਾਰਨ ਕਰਨਾ। ਦੋ ਦੇ ਨਹੀਂ ਕਹਿਣਾ ਹੈ, ਦੂਸਰਾ ਨਹੀਂ ਕਹਿਣਾ ਹੈ, ਘਰ ਦੂਜੇ ਦੇ ਇਹ ਪੜ੍ਹਨਾ ਹੈ, ਯਾਨੀ ਸ਼ੁੱਧ ਪਾਠ ਹੈ। ਸੰਪਰਦਾ ਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਦੂਜਾ ਵੀ ਨਹੀਂ ਉਚਾਰਨ, ਦੂਜੇ ਦੇ। ਦੂਤਨ ਸੰਗਰੀਆ, ਇਹ ਦੂਤਨ ਪਦ ਤੇ ਵਿਸਰਾਮ। ਸੰਗਰੀਆ ਸੱਸੇ ਦੇ ਵਿੱਚੋਂ ਡੈਸ਼ ਦੇਣੀ ਹੈ, ਪਾਠ ਇਕੱਠਾ ਹੀ ਹੈ। ਦੂਤਨ ਸੰਗਰੀਆ ਭਯੰਗਨ ਬਸਰੀਆ ਅਨਿਕ ਉਪਰੀਆ ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਜਰੀਆ। ਇਹ ਸਹਜਰੀਆ ਇਕੱਠਾ ਪਾਠ, ਹਾਂ ਸਹਜਰੀਆ ਕਸ ਕੇ ਹੀ ਥੋੜਾ ਜਿਹਾ ਉਚਾਰਨ ਕਰਨਾ।
ਸਹਿ ਸਹਿਜਰੀਆ।
ਹਾਂਜੀ, ਤਉ ਸੁਖ ਸਹਜਰੀਆ। ਰਹਾਉ ਮਿਥਨ ਮੋਹਰੀਆ ਆਨ ਕਉ ਮੇਰੀਆ। ਆਨ ਕਉ ਵੱਖਰਾ ਪਾਠ ਹੈ।
ਮੋਹਰੀਆ।
ਹਾਂਜੀ, ਮੋਹ ਤੋਂ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ। ਮੋਹਰੀ ਆ ਨਹੀਂ ਕਹਿਣਾ। ਆਨ ਕਉ ਮੇਰੀਆ ਵਿੱਚ ਘੂਮਨ ਘਿਰੀਆ ਸਗਲ ਬਟਰੀਆ। ਇਹ ਵੀ ਬਟਰੀਆ, ਬਟਰੀਆ ਨਹੀਂ ਕਹਿਣਾ। ਬਿਰਖ ਇਕੱਤਰੀਆ, ਇਹ ਇਕੱਤਰੀਆ ਪਾਠ ਇਕੱਠਾ ਹੀ ਉਚਾਰਨ ਕਰਨਾ, ਕਸ ਕੇ ਉਚਾਰਨ ਕਰਨਾ, ਇੱਕ ਤਰੀਆ ਨਹੀਂ ਕਹਿਣਾ। ਬਿਰਖ ਇਕੱਤਰੀਆ। ਬਹੁ ਬੰਧ ਹੈ ਪਰੀਆ ਥੇਰ ਸਾਧ ਸਫਰੀਆ। ਇਹ ਵੀ ਸਫਰੀਆ ਉਚਾਰਨ ਕਰਨਾ, ਸਫਰੀਆ ਨਹੀਂ ਕਹਿਣਾ। ਜਹ kirtan ਹਰੀਆ ਨਾਨਕ ਸਰਨਰੀਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨਾਵਾ।
ਹਾਂਜੀ, ਬਿਹਾਗੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ, ਬਿਹਾਗੜਾ ਨਹੀਂ ਕਹਿ ਦੇਣਾ ਹੈ।
ਹਰ ਕੀ ਗਾਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਨੇ।
ਅਰ ਬਹੁ ਲੋਗ ਸਿਆਨੇ।
ਰਹਾਉ। ਛਿਨ ਮਹਿ ਰਾਉ ਰੰਕ ਕਉ ਕਰਈ।
ਹਾਂ, ਛਿਨ ਮਹਿ ਰਾਵ, ਇੱਥੇ ਠਮਕ, ਰੰਕ ਕੋ ਕਰਈ।
ਰਾਉ ਰੰਕ ਕਰ ਡਾਰੇ।
ਰਾਵ ਇੱਥੇ ਯਮਕ, ਰੰਕ ਕਰ ਡਾਰੇ।
ਛਿਨ ਮਹਿ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਜਹ ਤਾ ਕੋ ਵਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਨ ਹਾਰਾ।
ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਣ ਹਾਰਾ।
ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹਿ ਨਿਰਾਰਾ।
ਇਹ ਰਹੇ ਪਾਠ ਪ੍ਰਾਤਨ ਸਰੂਪਾਂ ਚ ਪਾਠ ਹੈ, ਲਾਂ ਦੇ ਨਾਲ ਮੁੱਖ ਪਾਠ ਹੈ ਰਹੇ। ਸਭ ਤੇ ਰਹੇ ਨਿਆਰਾ।
ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਪਰਮਾਇਓ।
ਅਗਨਤ ਨਹੀਂ ਕਹਿਣਾ, ਅਗਨਤ ਹੀ ਉਚਾਰਨ ਕਰਨਾ ਹੈ।
ਸਗਲ ਭਰਮ ਤਾਜ ਨਾਨਕ ਪ੍ਰਾਣੀ।
ਹਾਂ, ਤਜ ਨਾਨਕ ਪ੍ਰਾਣੀ ਨਹੀਂ ਕਹਿਣਾ, ਸਗਲ ਭਰਮ ਤਾਜ, ਇੱਥੇ ਠਮਕ ਹੈ, ਨਾਨਕ ਪ੍ਰਾਣੀ।
ਚਰਨ ਤਾਹੇ ਚਿੱਤ ਲਾਇਓ।
ਰਾਗ ਬਿਹਾਗੜਾ ਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਹਾਂਜੀ, ਇੱਥੇ ਵਿਸਰਾਮ ਲਾ ਦੇਣਾ। ਜਿੰਦੜੀਏ ਨਹੀਂ ਕਹਿਣਾ, ਜਿੰਨੇ ਵੀ ਪਦ ਆਉਣਗੇ ਜਿੰਦੁੜੀਏ ਦੱਦੇ ਦੇ ਔਂਕੜ ਦੇ ਨਾਲ ਉਚਾਰਨ ਕਰਨਾ। ਮੇਰੀ ਜਿੰਦੁੜੀਏ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਹਰ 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 ਨਾਮ ਧਿਆਈਐ ਮੇਰੀ ਜਿੰਦੁੜੀਏ।
ਗੁਰਮੁਖ ਨਾਮ ਅਮੋਲੇ RAM, ਹਰ ਰਸ ਬੀਧਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚਕੋਲੇ RAM।
ਚਕੋਲੇ ਚੱਚਾ ਨਹੀਂ ਬੋਲਣਾ, ਪਹਿਲਾਂ ਝੱਜਾ ਹੀ ਬੋਲਣਾ।
ਚਕੂਲੇ ਚਕੂਲੇ।
ਝਕੋਲੇ ਝਕੋਲੇ, ਯਾਨੀ ਮਿਹਨਤ ਦੇ ਨਾਲ ਝਕੋਲੇ।
ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ, ਅਣਤ ਨਾ ਕਾਹੂ ਡੋਲੇ RAM।
Ram ਪਦ ਨਖੇਰ ਕੇ ਪੜਨਾ।
ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM।
ਇਹ ਵਿਸਰਾਮ ਧਿਆਨ ਨਾਲ ਲਾਉਣਾ। ਮਨ ਚਿੰਦੇੜਾ ਫਲ ਪਾਇਆ, ਇੱਥੇ ਠਮਕ, ਹਰ ਪ੍ਰਭ, ਇੱਥੇ ਵਿਸਰਾਮ ਹੈ।
ਗੁਣ ਨਾਨਕ ਬਾਣੀ ਬੋਲੇ RAM।
ਗੁਰਮਤਿ ਮਨ ਅੰਮ੍ਰਿਤ ਉਠੜਾ ਮੇਰੇ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM।
ਮੁਖ ਅੰਮ੍ਰਿਤ ਬੈਣ ਅਲਾਏ RAM।
ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ।
ਸਿਹਾਰੀ ਲਾਉਂਦਾ ਹੀ ਤੂੰ ਅੰਮ੍ਰਿਤ ਕਹਿੰਦਾ।
ਅੰਮ੍ਰਿਤ
ਅੰਮ੍ਰਿਤ ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੁੜੀਏ।
ਮਨ ਸੁਣੀਐ ਹਰ ਲਿਵ ਲਾਏ RAM। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਜਨ ਨਾਨਕ ਮਨ ਅਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਤ ਸ਼ਬਦ ਵਜਾਏ RAM। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ RAM। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ RAM। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ।
ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੁੜੀਏ।
ਮਨ ਚਿੰਦੇੜਾ ਫਲ ਪਾਵੈ RAM। Nanak ਭਾਜ ਹਰ ਸਰਣਾਗਤੀ ਮੇਰੀ ਜਿੰਦੜੀਏ, ਵਡਭਾਗੀ ਨਾਮ ਧਿਆਵੈ RAM। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ RAM। ਹਉ ਹਰ ਬਾਜ ਉੜੀਣੀਆ ਮੇਰੀ ਜਿੰਦੜੀਏ, ਜੋ ਜਲ ਬਿਨ ਕਮਲ ਉਦਾਸੇ RAM। ਗੁਰ ਪੂਰੈ ਮੇ ਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ RAM। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ RAM।
ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੁੜੀਏ, ਅੰਮ੍ਰਿਤ ਗੁਰਮਤਿ ਪਾਏ RAM। ਹਉਮੈ ਮਾਇਆ ਬੇਖ ਹੈ ਮੇਰੀ ਜਿੰਦੁੜੀਏ, ਹਰ ਅੰਮ੍ਰਿਤ ਬੇਖ ਲਹਿ ਜਾਏ RAM। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੁੜੀਏ, ਹਰ ਹਰ ਨਾਮ ਧਿਆਏ RAM। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਇੱਥੇ ਵਿਸਰਾਮ ਹੈ। ਹਰ ਹਰ ਨਾਮ ਧਿਆਏ RAM। ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੁੜੀਏ, ਜਨ ਨਾਨਕ ਨਾਮ ਸਮਾਏ RAM। ਹਰ ਸੇਤੀ ਮਨ ਵਿਦਿਆ ਮੇਰੀ ਜਿੰਦੁੜੀਏ, ਜਿਉ ਬਾਲਕ ਲਗ ਦੁੱਧ ਖੀਰੇ RAM। ਹਰ ਬਿਨ ਸਾਂਤ ਨਾ ਪਾਈਐ ਮੇਰੀ ਜਿੰਦੁੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ RAM।
ਸਤਿਗੁਰ ਸਰਣੀ ਜਾਇ ਪਾਉ ਮੇਰੀ ਜਿੰਦੜੀਏ। ਗੁਣ ਦੱਸੇ ਹਰ ਪ੍ਰਭ ਕੇਰੇ RAM। ਜਨ ਨਾਨਕ ਹਰ ਮੇਲਾਇਆ ਮੇਰੀ ਜਿੰਦੜੀਏ। ਘਰ ਵਾਜੇ ਸ਼ਬਦ ਘਣੇਰੇ RAM। ਮਨਮੁਖ ਹਉਮੈ ਵਿਛੁੜੇ ਮੇਰੀ ਜਿੰਦੜੀਏ। ਵੇਖ ਵਾਧੇ ਹਉਮੈ ਜਾਲੇ RAM। ਜੋ ਪੰਖੀ ਕਪੋਤ ਆਪ ਬਣਾਇਆ ਮੇਰੀ ਜਿੰਦੜੀਏ। ਜੋ ਪੰਖੀ ਕਪੋਤ, ਇੱਥੇ ਠਮਕ ਲਾ ਦੇਣੀ ਹੈ, ਆਪ ਬਣਾਇਆ, ਬਣਾਇਆ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਮੇਰੀ ਜਿੰਦੜੀਏ, ਇੱਥੇ ਵਿਸਰਾਮ ਹੈ। ਤਿਉ ਮਨਮੁਖ ਸਭ ਵਸ ਕਾਲੇ RAM। ਜੋ ਮੋਹ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਮਨਮੁਖ ਮੂੜ ਬਿਤਾਲੇ RAM। ਜਨ ਤਰਾਹਿ ਤਰਾਹਿ ਸਰਣਾਗਤੀ ਮੇਰੀ ਜਿੰਦੜੀਏ। ਗੁਰ ਨਾਨਕ ਹਰ ਰਖਵਾਲੇ RAM। ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੜੀਏ। ਧੁਰ ਭਾਗ ਵੱਡੇ ਹਰ ਪਾਇਆ RAM। ਹਰ ਹਰ ਨਾਮ ਪੂਤ ਹੈ ਮੇਰੀ ਜਿੰਦੜੀਏ। ਗੁਰ ਖੇਵਟ ਸ਼ਬਦ ਤਰਾਇਆ RAM। ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ। ਗੁਰ ਸਤਿਗੁਰ ਮੀਠ ਲਗਾ ਗੁਰ ਸਤਿਗੁਰ ਮੀਠ ਲਗਾਇਆ RAM। ਕਰ ਕਿਰਪਾ ਸੁਣ ਬੇਨਤੀ ਹਰ ਹਰ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਕਰ ਕਿਰਪਾ ਸੁਣ ਬੇਨਤੀ ਹਰ ਹਰ। ਜਨ ਨਾਨਕ ਨਾਮ ਧਿਆਇਆ RAM।
Bihagra ਮਹੱਲਾ ਚੌਥਾ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ।
ਹਾਂਜੀ, ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ।
ਹਰ ਕੀਰਤ ਹਰ ਮਨ ਧਾਰੇ RAM। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ। ਜਪ ਹਰ ਹਰ ਨਾਮ ਉਧਾਰੇ RAM। ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ। ਮਲ ਗੁਰਮੁਖ ਨਾਮ ਉਤਾਰੇ RAM। ਵੱਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ RAM।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਵੱਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ RAM।
ਜੋ ਹਰ ਨਾਮ ਧਿਆਏ ਦੇ ਮੇਰੀ ਜਿੰਦੜੀਏ, ਤਿਨਾ ਤਿਨਾ ਪੰਚੇ ਵਸਗਤ ਆਏ RAM। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ।
ਜਿੰਦੜੀਏ ਦੱਦੇ ਔਂਕੜ ਲਾ ਕੇ ਜਿੰਦੜੀਏ।
ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ। ਗੁਰ ਸਤਿਗੁਰ ਅਲਾਖ ਲਖਾਏ RAM। ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ। ਹਰ ਮਿਲਿਆ ਭੁਖ ਸਭ ਜਾਏ RAM। ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ। ਜਨ ਨਾਨਕ ਹਰ ਗੁਣ ਗਾਏ RAM। ਹਮ ਪਾਪੀ ਬਲ ਵੰਚੀਆ ਮੇਰੀ ਜਿੰਦੜੀਏ।
ਬਲਵੰਚੀਆ ਜਿਹੜਾ ਪਾਠ ਹੈ, ਇਹ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਵੱਖਰਾ ਪਾਠ ਹੈ, ਬਲਵੰਚੀਆ ਇਕੱਠਾ ਨਹੀਂ ਕਹਿ ਦੇਣਾ ਹੈ। ਹਮ ਪਾਪੀ ਬਲਵੰਚੀਆ ਮੇਰੀ ਜਿੰਦੜੀਏ।
ਪਰ ਦਰੋਹੀ ਠੱਗ ਮਾਇਆ RAM। ਹਮ ਪਾਪੀ ਬਲ ਵੰਚੀਆ ਮੇਰੀ ਜਿੰਦੜੀਏ। ਪਰ ਦਰੋਹੀ ਠੱਗ ਮਾਇਆ RAM। ਵਡਭਾਗੀ ਗੁਰ ਪਾਇਆ ਮੇਰੀ ਜਿੰਦੜੀਏ। ਗੁਰ ਪੂਰੈ ਗਾਤ ਮਿਤ ਪਾਇਆ RAM। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ।
ਗੁਰ ਅੰਮ੍ਰਿਤ ਹਰ ਮੁਖ ਚੋਇਆ, ਹਰ ਮੁਖ ਨਹੀਂ ਕਹਿਣਾ, ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ।
ਗੁਰ ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਫਿਰ ਮਰਦਾ ਬਹੁੜ ਜੀਵ ਆਇਆ RAM। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ। ਤਿਨ ਕੇ ਸਭ ਦੁੱਖ ਗਵਾਇਆ RAM। ਆਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ। ਜਿਤ ਜਪਿਐ ਪਾਪ ਗਵਾਤੇ RAM। ਪਤਿਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ। ਚਹੁ ਕੁੰਡੀ ਚਹੁ ਜੁਗ ਜਾਤੇ RAM। ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ। ਹਰ ਅੰਮ੍ਰਿਤ ਹਰ ਸਰ ਨਾਤੇ RAM। ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ। ਜਨ ਨਾਨਕ ਖਿਨ ਹਾਰ ਰਾਤੇ RAM।
Bihagra ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੂ RAM। ਗੁਰ ਸਤਿਗੁਰ ਨਾਮ ਦਰੜਾਇਆ ਮੇਰੀ ਜਿੰਦੜੀਏ, ਵੇਖ ਭੌਜਲ ਤਾਰਨ ਹਾਰੂ RAM। ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ, ਤਿਨ ਸੰਤ ਜਨਾ ਜੈ ਕਾਰੂ RAM। ਹਰ ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ।
ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ।
ਸਭ ਦੂਖ ਨਿਵਾਰਨ ਹਾਰੂ RAM। ਸਾਰਸਨਾ ਧਨ ਧਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ RAM। ਤ੍ਰੇ ਸ਼ਰਵਣ ਭਲੇ
ਤਰੇ ਕਿੱਥੇ ਹੈ?
ਤੇ ਸ਼ਰਵਣ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ।
ਤੇ
ਹਰ kirtan ਸੁਣਹਿ ਹਰ ਤੇਰੇ RAM, ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ। ਜੋ ਜਾਇ ਲੱਗੈ ਗੁਰ ਪੈਰੇ RAM, ਗੁਰ ਵਿਟੋ ਨਾਨਕ ਵਾਰਿਆ ਮੇਰੀ ਜਿੰਦੜੀਏ। ਜਿਨ ਹਰ ਹਰ ਨਾਮ ਚਿਤੇਰੇ RAM, ਤੇ ਨੇਤਰ ਭਲੇ ਪ੍ਰਵਾਨ ਹੈ ਮੇਰੀ ਜਿੰਦੜੀਏ।
ਹੈ ਹੈ ਨਹੀਂ ਕਹਿਣਾ, ਹੈ।
ਜੋ ਸਾਧੂ ਸਤਿਗੁਰ ਦੇਖੈ RAM, ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ। ਜੋ ਹਰ ਜਸ ਹਰ ਹਰ ਲੇਖੈ RAM,
ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖੈ ਹੈ RAM।
ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ।
ਆਮ ਕਈ ਪੱਗ ਹੀ ਕਹਿ ਜਾਂਦੇ ਹਨ, ਪੱਗ ਨਹੀਂ ਕਹਿਣਾ, ਪੱਗ ਹੀ ਉਚਾਰਨ ਕਰਨਾ ਪੋਲਾ।
ਜੋ ਮਾਰਗ ਧਰਮ
ਪੂਜੀਐ
ਚੱਲ ਚੱਲੇ ਜੋ ਮਾਰਗ ਧਰਮ ਚੱਲਸਹਿ RAM।
ਤਿਸ ਜਨ ਕੇ ਪਗ ਨਿਤ ਪੂਜੀਐ ਹੈ ਮੇਰੀ ਜਿੰਦੜੀਏ। ਇੱਥੇ ਵਿਸਰਾਮ। ਜੋ ਮਾਰਗ ਧਰਮ ਚਲੇ ਸਹਿ RAM।
Nanak ਤੈਨ ਵਿਟਹੁ ਵਾਰਿਆ ਮੇਰੀ ਜਿੰਦੜੀਏ। ਹਰ ਸੁਣ ਹਰ ਨਾਮ ਮਨੇਸਹਿ RAM। ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ। ਸਭ ਹਰ ਹਰ ਨਾਮ ਧਿਆਵੈ RAM।
ਸਭ ਹਰ ਹਰ ਨਾਮ ਧਿਆਵੈ RAM। RAM ਪਦ ਨਿਖੇਰ ਕੇ ਪੜਨਾ ਹੈ।
ਪੌਣ ਪਾਣੀ ਬੈ ਸੰਤਰੋ ਮੇਰੀ ਜਿੰਦੜੀਏ। ਨਿਤ ਹਰ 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 ਜਸ ਗਾਵੈ RAM। ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ। ਮੁਖ ਹਰ ਹਰ ਨਾਮ ਧਿਆਵੈ RAM। Nanak ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ।
ਨਾਨਕ ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ।
ਜੋ ਗੁਰਮੁਖ ਭਗਤ ਮਨ ਲਾਵੈ RAM।
Bihagra ਮਹੱਲਾ ਚੌਥਾ। ਜਿਨ ਜਿਨ ਹਰ ਹਰ ਨਾਮ ਨ ਚਿਤਿਓ ਮੇਰੀ ਜਿੰਦੜੀਏ, ਤੇ ਮਨਮੁਖ ਮੂੜ ਇਆਣੇ RAM। ਜੋ ਮੋਹ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਅੰਤ ਗਏ ਪਛਤਾਣੇ RAM। ਹਰ ਦਰਗਹਿ ਢੋਈ ਨਾ ਲਹਿਨ ਮੇਰੀ ਜਿੰਦੜੀਏ, ਜੋ ਮਨਮੁਖ ਪਾਪ ਲੁਭਾਣੇ RAM।
ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੁੜੀਏ, ਹਰ ਜਪ ਹਰ ਨਾਮ ਸਮਾਣੇ RAM। ਸਭ ਜਾਇ ਮਿਲੋ ਸਤਿਗੁਰੂ ਕੋ ਮੇਰੀ ਜਿੰਦੁੜੀਏ, ਜੋ ਹਰ ਹਰ ਨਾਮ ਦ੍ਰਿੜਾਵੈ RAM। ਹਰ ਜਪਦਿਆ ਖੇਨ ਢਿੱਲ ਨਾ ਕੀਜਈ ਮੇਰੀ ਜਿੰਦੁੜੀਏ। ਹਰ ਜਪਦਿਆ ਖੇਨ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਹਰ ਜਪਦਿਆ ਖੇਨ ਢਿੱਲ ਨਾ ਕੀਜਈ ਮੇਰੀ ਜਿੰਦੁੜੀਏ, ਇੱਥੇ ਵਿਸਰਾਮ ਹੈ। ਮਤ ਕੇ ਜਾਪੈ ਸਾਹੁ ਆਵੈ ਕਿ ਨਾ ਆਵੈ RAM। ਸਾ ਵੇਲਾ ਸੋ ਮੂਰਤ ਸਾ ਘੜੀ, ਸੋ ਮੋਹਤ ਸਫਲ ਹੈ ਮੇਰੀ ਜਿੰਦੁੜੀਏ। ਜਿਤ ਹਰ ਮੇਰਾ ਚਿਤ ਆਵੈ RAM। ਇਹ ਦੋ ਵਿਸਰਾਮ ਹਨ। ਸਾ ਵੇਲਾ ਸੋ ਮੂਰਤ ਸਾ ਘੜੀ, ਇੱਥੇ ਵਿਸਰਾਮ ਹੈ ਪਹਿਲਾ। ਸੋ ਮੋਹਤ ਸਫਲ ਹੈ ਮੇਰੀ ਜਿੰਦੁੜੀਏ, ਇੱਥੇ ਦੂਸਰਾ ਵਿਸਰਾਮ ਹੈ। ਜਿਤ ਹਰ ਮੇਰਾ ਚਿਤ ਆਵੈ RAM। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੁੜੀਏ, ਜਮ ਕੰਕਰ ਨੇੜ ਨਾ ਆਵੈ RAM। ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੁੜੀਏ, ਸੋ ਡਰੈ ਜਿਨ ਪਾਪ ਕਮੱਤੇ RAM। ਸੋ ਡਰੈ ਜਿਨ ਪਾਪ ਕਮੱਤੇ RAM। ਕਮੱਤੇ ਉਚਾਰਨ ਕਰਨਾ, ਕਮਤੇ ਨਹੀਂ ਕਹਿਣਾ ਹੈ, ਕਸ ਕੇ ਉਚਾਰਨ ਕਰਨਾ। ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੁੜੀਏ, ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੁੜੀਏ, ਤੇਨ ਜਨ ਸਭ ਡਰ ਸੁੱਟ ਘੱਤੇ RAM। ਤੇਨ ਜਨ ਸਭ ਡਰ ਸੁੱਟ ਘੱਤੇ, ਘੱਤੇ RAM ਨਹੀਂ ਕਹਿ ਦੇਣਾ, ਸੁੱਟ ਘੱਤੇ RAM। ਹਰ ਨਿਰਭਉ ਨਾਮ ਪਤੀਜਿਆ ਮੇਰੀ ਜਿੰਦੁੜੀਏ, ਸਭ ਝੱਖ ਮਾਰਨ ਦੁਸ਼ਟ ਕੁਪੱਤੇ RAM। ਇਹ ਕੁਪਤੇ ਨਹੀਂ ਕਹਿ ਦੇਣਾ, ਸਭ ਝੱਖ ਮਾਰਨ ਦੁਸ਼ਟ ਕੁਪੱਤੇ RAM। ਗੁਰ ਪੂਰਾ ਨਾਨਕ ਸੇਵਿਆ ਮੇਰੀ ਜਿੰਦੁੜੀਏ, ਜਿਨ ਪੈਰੀ ਆਣ ਸਭ ਘੱਤੇ RAM। ਸੋ ਐਸਾ ਹਰ ਨਿਤ ਸੇਵੀਐ ਮੇਰੀ ਜਿੰਦੁੜੀਏ, ਜੋ ਸਾਬਦੂ ਸਾਹਿਬ ਵੱਡਾ RAM। ਜਿਨੀ ਇੱਕ ਮਨ ਇੱਕ ਅਰਾਧਿਆ ਮੇਰੀ ਜਿੰਦੁੜੀਏ, ਤਿਨਾ ਨਾਹੀ ਕਿਸੈ ਦੀ ਕਿਛ ਚੱਡਾ RAM। ਇਹ ਚੱਡਾ ਉਚਾਰਨ ਕਰਨਾ, ਚੱਡਾ ਨਹੀਂ ਕਹਿ ਦੇਣਾ ਢੱਡਾ ਲਾ ਕੇ, ਜਾਂ ਚੜਾ ਨਹੀਂ ਕਹਿ ਦੇਣਾ ਪੋਲਾ, ਗੁਰ ਸੇਵਿਆ ਹਰ ਮਹਿਲ ਪਾਇਆ ਮੇਰੀ ਜਿੰਦੜੀਏ, ਝੱਖ ਮਾਰਨ ਸਭ ਨਿੰਦਕ ਘੰਡਾ RAM। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਧੁਰ ਮਸਤਕ ਹਰ ਲਿਖ ਛੱਡਾ RAM। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।